ਦੋਸਤੋ, ਹੈਰਾਨਗੀ ਦੀ ਗੱਲ ਆ, ਦਿਨ ਵੇਲੇ ਜਿਹੜਾ ਪੁਲਿਸ ਮੁਲਾਜ਼ਮ ਸਾਨੂੰ ਇੰਨੇ ਦਿਖਦੇ ਆ ਤੇ ਰਾਤ ਵੇਲੇ ਜਿਹੜੇ ਪੁਲਿਸ ਮੁਲਾਜ਼ਮ ਜਿਹੜੇ ਕਿੱਥੇ ਚਲੇ ਜਾਂਦੇ ਆ? ਤੇ ਤੁਸੀਂ ਦੇਖ ਸਕਦੇ ਹੋ ਬੈਰੀਕੇਡ ਜਿਹੜੇ ਇੱਥੇ ਲਗਾਏ ਹੋਏ ਆ ਡਿਵੀਜ਼ਨ ਨੰਬਰ 6 ਦੇ, ਤੇ ਪਰ ਮੁਲਾਜ਼ਮ ਜਿਹੜਾ ਇਸ ਟਾਈਮ ਇੱਥੇ ਕੋਈ ਨਹੀਂ ਜਿਹੜਾ ਨਜ਼ਰ ਆ ਰਿਹਾ। ਇਹ ਜਲੰਧਰ ਦੇ ਬੱਸ ਸਟੈਂਡ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਆ। ਇੱਥੇ ਵੀ ਤੁਹਾਨੂੰ ਦਿਖਾ ਦਿੰਨੇ ਆ ਕਿੰਨੀ ਕੁ ਜਿਹੜੀ ਸਿਕਿਉਰਿਟੀ ਜਲੰਧਰ ਦੇ ਵਿੱਚ ਜਿਹੜੀ ਰਾਤ ਨੂੰ ਹੁੰਦੀ ਆ। ਦਿਨ ਵੇਲੇ ਜਿਹੜੇ ਪੁਲਿਸ ਵੱਲੋਂ ਜਿਹੜੇ ਉਹ ਚਲਾਨ ਜਿਹੜੇ ਕੀਤੇ ਜਾਂਦੇ, ਪਰ ਹੁਣ ਇਸ ਟਾਈਮ ਜਿਹੜਾ ਇੱਥੇ ਕੋਈ ਵੀ ਜਿਹੜਾ ਪੁਲਿਸ ਮੁਲਾਜ਼ਮ ਜਿਹੜਾ ਇੱਥੇ ਉਹ ਨਹੀਂ ਦਿਖ ਰਿਹਾ ਤੁਹਾਨੂੰ। ਇਹ ਤਾਲੇ ਲੱਗੇ ਹੋਏ ਆ ਇੱਥੇ ਤੇ ਕੋਈ ਵੀ ਜਿਹੜਾ ਇੱਥੇ ਮੁਲਾਜ਼ਮ ਜਿਹੜਾ ਇੱਥੇ ਇਸ ਟਾਈਮ ਨਹੀਂ ਦਿਖ ਰਿਹਾ। ਤੇ ਇਹ ਸਾਡੇ ਜਿਹੜੇ ਸਿਕਿਉਰਿਟੀ ਦੇ ਹਾਲਾਤ ਆ ਜਲੰਧਰ ਦੀਆਂ, ਇਹ ਤਸਵੀਰਾਂ ਤੁਹਾਨੂੰ ਦਿਖਾ ਰਹੇ ਆ ਤੇ ਤੁਹਾਨੂੰ ਸੰਵਿਧਾਨ ਚੌਂਕ ਦੇ ਵਿੱਚ ਵੀ ਦਿਖਾ ਰਹੇ ਆ। ਇੱਥੇ ਕੋਈ ਵੀ ਜਿਹੜੀ ਸਿਕਿਉਰਿਟੀ ਤੁਹਾਨੂੰ ਨਹੀਂ ਨਜ਼ਰ ਆ ਰਹੀ ਤੇ ਸਿਰਫ ਜਿਹੜਾ ਦਿਨ ਵੇਲੇ ਹੀ ਪੁਲਿਸ ਪ੍ਰਸ਼ਾਸਨ ਜਿਹੜਾ ਨਜ਼ਰ ਆਉਂਦਾ। ਮੈਂ ਹੈਰਾਨਗੀ ਦੀ ਗੱਲ ਆ ਕਿ ਰਾਤ ਵੇਲੇ ਜਿਹੜੇ ਪੁਲਿਸ ਮੁਲਾਜ਼ਮ ਜਿਹੜੇ ਕਿੱਥੇ ਜਾ ਰਹੇ ਆ। ਦੋਸਤੋ, ਸਭ ਨੂੰ ਪਤਾ ਹੈ ਕਿ ਦਿੱਲੀ ਦੇ ਵਿੱਚ ਜਿਹੜਾ ਇੱਕ ਬਲਾਸਟ ਹੋਇਆ ਸੀ, ਉਸ ਤੋਂ ਬਾਅਦ ਜਿਹੜਾ ਵਾ ਉਹ ਰੈੱਡ ਅਲਰਟ ਜਿਹੜਾ ਕੀਤਾ ਗਿਆ ਸੀ ਹਰੇਕ ਸ਼ਹਿਰ ਦੇ ਵਿੱਚ, ਹਰੇਕ ਏਰੀਏ ਦੇ ਵਿੱਚ, ਜਿਹੜਾ ਜਲੰਧਰ ਹੋ ਗਿਆ, ਲੁਧਿਆਣਾ ਹੋ ਗਿਆ, ਪੂਰੇ ਇੰਡੀਆ ਦੇ ਵਿੱਚ ਜਿਹੜਾ ਰੈੱਡ ਅਲਰਟ ਜਿਹੜਾ ਕੀਤਾ ਹੋਇਆ ਸੀ। ਤੇ ਤੁਹਾਨੂੰ ਇਸ ਟਾਈਮ ਤਸਵੀਰਾਂ ਦਿਖਾ ਰਹੇ ਹਾਂ, ਜਲੰਧਰ ਮਾਡਲ ਟਾਊਨ ਦੇ ਚੌਂਕ ਦੇ ਵਿੱਚ ਖੜੇ ਆ ਇੱਥੇ, ਤੇ ਤੁਸੀਂ ਦੇਖ ਸਕਦੇ ਹੋ ਕੋਈ ਵੀ ਇੱਥੇ ਜਿਹੜਾ ਪੁਲਿਸ ਮੁਲਾਜ਼ਮ ਜਿਹੜਾ ਰਾਤ ਨੂੰ ਜਿਹੜਾ ਨਹੀਂ ਹੁੰਦਾ ਵਾ। ਤੁਸੀਂ ਤਸਵੀਰਾਂ ਵੀ ਦੇਖ ਸਕਦੇ ਹੋ। ਜਿਹੜਾ ਇਸ ਟਾਈਮ ਅਸੀਂ ਸ਼ਿਵਾਨੀ ਪਾਰਕ ਦੇ ਬਿਲਕੁਲ ਬਾਹਰ ਖੜੇ ਆ। ਇਹ ਜਿਹੜੀਆਂ ਜਲੰਧਰ ਮਾਡਲ ਟਾਊਨ ਦੀਆਂ ਤਸਵੀਰਾਂ ਵਾ, ਤੁਹਾਨੂੰ ਹੋਰ ਵੀ ਜਿਹੜੇ ਚੌਂਕ ਆ ਅਸੀਂ ਤੁਹਾਨੂੰ ਦਿਖਾਵਾਂਗੇ ਕਿਸ ਤਰ੍ਹਾਂ ਦੀ ਜਿਹੜੀ ਸਿਕਿਉਰਿਟੀ ਜਲੰਧਰ ਦੇ ਵਿੱਚ ਰਾਤ ਨੂੰ ਹੁੰਦੀ ਆ, ਤੇ ਹੋਰ ਵੀ ਚੌਂਕਾਂ ਦੇ ਤੁਹਾਨੂੰ ਹਾਲਾਤ ਦਿਖਾਵਾਂਗੇ। ਇਸ ਟਾਈਮ ਜਿਹੜੇ ਮਾਡਲ ਟਾਊਨ ਦੇ ਹਾਲਾਤ ਦਿਖਾਏ ਆ ਤੁਹਾਨੂੰ, ਤੇ ਹੁਣ ਜਿਹੜਾ ਵਾ ਉਹ ਜਿਹੜਾ ਹੋਰ ਵੀ ਚੌਂਕ ਦੇ ਜਿਹੜੇ ਹਾਲਾਤ ਤੁਹਾਨੂੰ ਅੱਗੇ ਵੀ ਦਿਖਾ ਰਹੇ ਆ ਜਾ ਕੇ। ਤੇ ਤੁਸੀਂ ਦੇਖ ਸਕਦੇ ਹੋ ਬੈਰੀਕੇਡ ਜਿਹੜੇ ਇੱਥੇ ਲਗਾਏ ਹੋਏ ਆ ਡਿਵੀਜ਼ਨ ਨੰਬਰ 6 ਦੇ, ਤੇ ਪਰ ਮੁਲਾਜ਼ਮ ਜਿਹੜਾ ਇਸ ਟਾਈਮ ਇੱਥੇ ਕੋਈ ਨਹੀਂ ਜਿਹੜਾ ਨਜ਼ਰ ਆ ਰਿਹਾ। ਤੇ ਇਹ ਜਿਹੜੇ ਹਾਲਾਤ ਸਾਨੂੰ ਜਲੰਧਰ ਦੇ ਦਿਖਾ ਰਹੇ ਆ, ਕਿਸ ਤਰ੍ਹਾਂ ਦੇ ਜਿਹੜੇ ਹਾਲਾਤ ਜਲੰਧਰ ਦੇ ਬਣੇ ਆ, ਤੇ ਕੋਈ ਵੀ ਪੁਲਿਸ ਮੁਲਾਜ਼ਮ ਜਿਹੜਾ ਇਸ ਚੌਂਕ ਦੇ ਵਿੱਚ ਉਹ ਨਹੀਂ ਹੈਗਾ ਵਾ। ਇਸ ਟਾਈਮ ਅਸੀਂ ਜਲੰਧਰ ਦੇ ਬੱਸ ਸਟੈਂਡ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਆ। ਇੱਥੇ ਵੀ ਤੁਹਾਨੂੰ ਦਿਖਾ ਦਿੰਨੇ ਆ ਕਿੰਨੀ ਕੁ ਜਿਹੜੀ ਸਿਕਿਉਰਿਟੀ ਜਲੰਧਰ ਦੇ ਵਿੱਚ ਜਿਹੜੀ ਰਾਤ ਨੂੰ ਹੁੰਦੀ ਆ। ਤੇ ਤੁਸੀਂ ਆਹ ਵੀ ਏਰੀਆ ਦੇਖ ਸਕਦੇ ਹੋ, ਇੱਥੇ ਦਿਨ ਵੇਲੇ ਜਿਹੜੇ ਨਾਕੇ ਲੱਗੇ ਹੁੰਦੇ ਤੇ ਇਸ ਟਾਈਮ ਜਿਹੜਾ ਕੋਈ ਵੀ ਇੱਥੇ ਪ੍ਰਸ਼ਾਸਨ ਤੁਹਾਨੂੰ ਨਹੀਂ ਨਜ਼ਰ ਆ ਰਿਹਾ। ਤਸਵੀਰਾਂ ਤੁਹਾਨੂੰ ਇੱਧਰ ਵੀ ਦਿਖਾ ਦਿੰਨੇ ਆ। ਇੱਧਰ ਵੀ ਜਿਹੜਾ ਕੋਈ ਵੀ ਨਾਕਾ ਨਹੀਂ ਦਿਖ ਰਿਹਾ ਇੱਥੇ ਪੁਲਿਸ ਦਾ। ਤੇ ਤੁਹਾਨੂੰ ਉਹ ਵੀ ਏਰੀਆ ਦਿਖਾ ਦਿੰਨੇ ਆ ਜਿੱਥੇ ਦਿਨ ਵੇਲੇ ਜਿੱਦਾਂ ਕੋਈ ਹੈਲਮਟ ਨਹੀਂ ਪਾਉਂਦਾ, ਬੈਲਟ ਨਹੀਂ ਲਾਉਂਦਾ, ਉਹਨਾਂ ਦੇ ਜਿਹੜੇ ਚਲਾਨ ਜਿਹੜੇ ਕੱਟੇ ਜਾਂਦੇ ਆ। ਤੇ ਤੁਹਾਨੂੰ ਉਹ ਵੀ ਏਰੀਆ ਦਿਖਾ ਦਿੰਦੇ ਜਿੱਥੇ ਪੁਲਿਸ ਜਿਹੜੀ ਦਿਨ ਵੇਲੇ ਜਿਹੜੀ ਚਲਾਨ ਕੱਟਦੀ ਆ, ਤੇ ਉਹ ਵੀ ਤੁਹਾਨੂੰ ਤਸਵੀਰਾਂ ਜਿਹੜੀਆਂ ਦਿਖਾ ਦਿੰਦੇ ਆ। ਤੇ ਆਹ ਜਿਹੜਾ ਏਰੀਆ ਵਾ, ਇੱਥੇ ਦਿਨ ਵੇਲੇ ਜਿਹੜੇ ਪੁਲਿਸ ਵੱਲੋਂ ਜਿਹੜੇ ਉਹ ਚਲਾਨ ਜਿਹੜੇ ਕੀਤੇ ਜਾਂਦੇ, ਪਰ ਹੁਣ ਇਸ ਟਾਈਮ ਜਿਹੜਾ ਇੱਥੇ ਕੋਈ ਵੀ ਜਿਹੜਾ ਪੁਲਿਸ ਮੁਲਾਜ਼ਮ ਜਿਹੜਾ ਇੱਥੇ ਉਹ ਨਹੀਂ ਦਿਖ ਰਿਹਾ ਤੁਹਾਨੂੰ। ਤੇ ਆਹ ਸਾਡੇ ਜਲੰਧਰ ਦੀ ਜਿਹੜੀ ਸਿਕਿਉਰਿਟੀ ਆ, ਕਿਸ ਤਰ੍ਹਾਂ ਕੋਈ ਪੁਲਿਸ ਮੁਲਾਜ਼ਮ ਨਹੀਂ ਇੱਥੇ ਦਿਖ ਰਿਹਾ ਤੁਹਾਨੂੰ। ਤੇ ਆਹ ਤੁਸੀਂ ਦੇਖ ਸਕਦੇ ਹੋ, ਇਹ ਸਿਰਫ ਦਿਨ ਵੇਲੇ ਜਿਹੜਾ ਇੱਥੇ ਚਲਾਨ ਹੀ ਜਿਹੜੇ ਕੱਟੇ ਜਾਂਦੇ। ਹੁਣ ਤੁਹਾਨੂੰ ਇੱਥੇ ਜਿਹੜਾ ਆ ਤੁਸੀਂ ਦੇਖ ਸਕਦੇ ਹੋ, ਸਿਰਫ ਇੱਥੇ ਜਿਹੜੀਆਂ ਚੇਅਰ ਲੱਗੀਆਂ ਹੋਈਆਂ ਵਾ ਤੇ ਟੇਬਲ ਲੱਗੇ ਹੋਏ ਤੇ ਇੱਕ ਵਾਟਰ ਕੂਲਰ ਵੀ ਵਾ ਪਾਣੀ ਵਾਲਾ। ਤੇ ਹੁਣ ਇਸ ਟਾਈਮ ਇੱਥੇ ਜਿਹੜਾ ਉਹ ਕੋਈ ਜਿਹੜਾ ਨਜ਼ਰ ਨਹੀਂ ਆ ਰਿਹਾ ਤੁਹਾਨੂੰ। ਤੇ ਲਗਾਤਾਰ ਸਾਡੇ ਵੱਲੋਂ ਇਹੀ ਦਿਖਾਇਆ ਜਾਂਦਾ ਵਾ ਕਿ ਕਿਸ ਤਰ੍ਹਾਂ ਜਲੰਧਰ ਦੇ ਵਿੱਚ ਕੰਮ ਹੋ ਰਿਹਾ ਵਾ, ਕਿਸ ਤਰ੍ਹਾਂ ਪ੍ਰਸ਼ਾਸਨ ਜਿਹੜਾ ਕੰਮ ਕਰ ਰਿਹਾ ਵਾ। ਤੇ ਹੁਣ ਅਗਲੇ ਚੌਂਕ ਦੇ ਵਿੱਚ ਵੀ ਤੁਹਾਨੂੰ ਤਸਵੀਰਾਂ ਦਿਖਾਉਂਦੇ ਆ ਕਿਸ ਤਰ੍ਹਾਂ ਦੇ ਜਿਹੜੇ ਜਲੰਧਰ ਦੇ ਵਿੱਚ ਸਿਕਿਉਰਿਟੀ। ਤੁਹਾਨੂੰ ਪਤਾ ਵਾ ਕਿ ਦਿੱਲੀ ਦੇ ਵਿੱਚ ਜਿਹੜਾ ਬਲਾਸਟ ਹੋਇਆ ਸੀ, ਉਸ ਤੋਂ ਬਾਅਦ ਜਿਹੜਾ ਉਹ ਰੈੱਡ ਅਲਰਟ ਜਿਹੜਾ ਚੱਲ ਰਿਹਾ ਸੀਗਾ, ਤੇ ਉਸ ਤੋਂ ਬਾਅਦ ਜਿਹੜੇ ਤਸਵੀਰਾਂ ਤੁਸੀਂ ਤੁਹਾਡੇ ਸਾਹਮਣੇ ਹੀ ਨੇ। ਦੋਸਤੋ, ਹੁਣ ਅਸੀਂ ਇਸ ਟਾਈਮ ਖੜੇ ਆ ਜਲੰਧਰ ਦੇ, ਤੁਸੀਂ ਦੇਖ ਸਕਦੇ ਹੋ ਪਿੱਛੇ BSF ਚੌਂਕ ਜਿਹੜਾ ਇਹਨੂੰ ਕਹਿੰਦੇ ਆ। ਜਿਹੜੀ ਮੇਨ ਜਿਹੜੀ ਐਂਟਰੀ ਇੱਥੋਂ ਹੁੰਦੀ ਹੈ ਵਾਹਨਾਂ ਦੀ, ਉਹ ਇੱਥੋਂ ਹੁੰਦੀ ਆ। ਤੇ ਤੁਸੀਂ ਇੱਥੇ ਦੇ ਵੀ ਹਾਲਾਤ ਦੇਖ ਸਕਦੇ ਹੋ, ਜਿਹੜਾ ਕੋਈ ਵੀ ਪ੍ਰਸ਼ਾਸਨ ਜਿਹੜਾ ਇੱਥੇ ਉਹ ਤੁਹਾਨੂੰ ਨਹੀਂ ਨਜ਼ਰ ਆ ਰਿਹਾ। ਤੇ ਇਹ ਜਿਹੜਾ ਜਲੰਧਰ ਦੇ ਹਾਲਾਤ ਆ, ਤੁਹਾਨੂੰ ਦਿਖਾ ਰਹੇ ਆ ਕਿਸ ਤਰ੍ਹਾਂ ਦੇ ਹਾਲਾਤ ਇੱਥੇ ਬਣੇ ਹੋਏ ਆ। ਤੇ ਇਸੇ ਹੀ ਜਗ੍ਹਾ ਜਿਹੜਾ ਦਿਨ ਵੇਲੇ ਜਿਹੜੇ ਚਲਾਨ ਜਿਹੜੇ ਉਹ ਕੱਟੇ ਜਾਂਦੇ ਆ। ਤੇ ਆ ਹੁਣ ਇੱਥੇ ਇਹਨਾਂ ਦਾ ਇੱਕ ਜਿਹੜਾ ਪੁਲਿਸ ਮੁਲਾਜ਼ਮਾਂ ਦਾ ਟ੍ਰੈਫਿਕ ਪੁਲਿਸ ਕਮਿਸ਼ਨਰੇਟ ਵੱਲੋਂ ਜਿਹੜਾ ਬਣਾਇਆ ਗਿਆ ਵਾ, ਤੇ ਉਹਦੇ ਅੰਦਰ ਦੀਆਂ ਤਸਵੀਰਾਂ ਵੀ ਦਿਖਾਉਂਦੇ ਆ ਤੁਹਾਨੂੰ ਕਿ ਇੱਥੇ ਜਿਹੜਾ ਮੁਲਾਜ਼ਮ ਕੋਈ ਹੈ ਜਾਂ ਨਹੀਂ ਹੈ। ਤੇ ਤੁਸੀਂ ਦੇਖ ਸਕਦੇ ਹੋ, ਇਹ ਜਿਹੜਾ ਇਹ ਤਾਲੇ ਲੱਗੇ ਹੋਏ ਆ ਇੱਥੇ, ਤੇ ਕੋਈ ਵੀ ਜਿਹੜਾ ਇੱਥੇ ਮੁਲਾਜ਼ਮ ਜਿਹੜਾ ਇੱਥੇ ਇਸ ਟਾਈਮ ਨਹੀਂ ਦਿਖ ਰਿਹਾ। ਤੇ ਇਹ ਸਾਡੇ ਜਿਹੜੇ ਸਿਕਿਉਰਿਟੀ ਦੇ ਹਾਲਾਤ ਆ ਜਲੰਧਰ ਦੀਆਂ, ਇਹ ਤਸਵੀਰਾਂ ਤੁਹਾਨੂੰ ਦਿਖਾ ਰਹੇ ਆ। ਤੇ ਦਿਨ ਵੇਲੇ ਜਿਹੜਾ ਇੱਥੇ ਹੀ ਜਿਹੜੇ ਚਲਾਨ ਜਿਹੜੇ ਲੋਕਾਂ ਦੇ ਜਿਹੜੇ ਚਲਾਨ ਜਿਹੜੇ ਕੱਟੇ ਜਾਂਦੇ ਆ। ਤੇ ਹੁਣ ਸਿਰਫ ਇੱਥੇ ਕੁਰਸੀਆਂ ਹੀ ਜਿਹੜੀਆਂ ਨਜ਼ਰ ਆ ਰਹੀਆਂ। ਤੇ ਦੋਸਤੋ, ਇਹ ਜਿਹੜਾ ਇਹ ਮੇਨ ਆ ਜਿਹੜੀ ਐਂਟਰੀ ਜਿਹੜੀ ਇੱਥੋਂ ਹੁੰਦੀ ਆ ਜਲੰਧਰ ਦੇ ਵਿੱਚ, ਜਿਹੜੇ ਵਾਹਨ ਆਉਂਦੇ ਆ, ਇੱਥੋਂ ਹੀ ਜਿਹੜੀ ਐਂਟਰੀ ਹੁੰਦੀ। ਤੇ ਇੱਥੇ ਜਗ੍ਹਾ ਦੇ ਉੱਤੇ ਜਿਹੜੇ ਲੋਕਾਂ ਦੇ ਚਲਾਨ ਕੱਟੇ ਜਾਂਦੇ ਆ। ਸਿਰਫ ਚਲਾਨ ਵੱਲ ਜਿਹੜਾ ਧਿਆਨ ਜ਼ਿਆਦਾ ਵਾ, ਸਿਕਿਉਰਿਟੀ ਵੱਲ ਕੋਈ ਧਿਆਨ ਨਹੀਂ ਆ। ਸਿਰਫ ਬੈਰੀਕੇਡ ਤੁਸੀਂ ਦੇਖ ਸਕਦੇ ਹੋ, ਉਹ ਸਾਹਮਣੇ ਬੈਰੀਕੇਡ ਲੱਗੇ ਹੋਏ ਆ। ਤੇ ਕਾਫੀ ਜਿਹੜੀ ਦਿਨ ਵੇਲੇ ਇੱਥੇ ਪੁਲਿਸ ਹੁੰਦੀ ਹੈ, ਚਲਾਨ ਕੱਟੇ ਜਾਂਦੇ, ਪਰ ਹੁਣ ਰਾਤ ਦੀਆਂ ਤਸਵੀਰਾਂ ਦਿਖਾ ਰਹੇ। ਤੇ ਰਾਤ ਦੇ ਟਾਈਮ ਜਿਹੜਾ ਵਾ ਇੱਥੇ ਕੋਈ ਵੀ ਤੁਹਾਨੂੰ ਪੁਲਿਸ ਮੁਲਾਜ਼ਮ ਜਿਹੜਾ ਪੁਲਿਸ ਪ੍ਰਸ਼ਾਸਨ ਜਿਹੜਾ ਇੱਥੇ ਨਹੀਂ ਨਜ਼ਰ ਆ ਰਿਹਾ। ਇਹ ਹਾਲਾਤ ਆ ਸਾਡੇ ਜਲੰਧਰ ਦੇ। ਦੋਸਤੋ, ਹੁਣ ਇਸ ਟਾਈਮ ਅਸੀਂ ਜਿਹੜਾ ਪਹੁੰਚ ਚੁੱਕੇ ਆ ਜਲੰਧਰ ਦੇ ਜਿਹੜਾ ਸੰਵਿਧਾਨ ਚੌਂਕ ਜਿਹੜਾ ਜਾਣਿਆ ਜਾਂਦਾ ਇਹਦੇ ਨਾਮ ਤੋਂ, ਜਿਹੜਾ ਉੱਥੇ ਜਿਹੜੇ ਇਸ ਟਾਈਮ ਚੌਂਕ ਦੇ ਵਿੱਚ ਖੜੇ ਆ ਅਸੀਂ, ਤੇ ਤੁਹਾਨੂੰ ਸੰਵਿਧਾਨ ਚੌਂਕ ਦੇ ਵਿੱਚ ਵੀ ਦਿਖਾ ਰਹੇ ਆ। ਇੱਥੇ ਕੋਈ ਵੀ ਜਿਹੜੀ ਸਿਕਿਉਰਿਟੀ ਤੁਹਾਨੂੰ ਨਹੀਂ ਨਜ਼ਰ ਆ ਰਹੀ, ਤੇ ਸਿਰਫ ਜਿਹੜਾ ਦਿਨ ਵੇਲੇ ਹੀ ਪੁਲਿਸ ਪ੍ਰਸ਼ਾਸਨ ਜਿਹੜਾ ਨਜ਼ਰ ਆਉਂਦਾ। ਮੈਂ ਹੈਰਾਨਗੀ ਦੀ ਗੱਲ ਆ ਕਿ ਰਾਤ ਵੇਲੇ ਜਿਹੜੇ ਪੁਲਿਸ ਮੁਲਾਜ਼ਮ ਜਿਹੜੇ ਕਿੱਥੇ ਜਾ ਰਹੇ ਆ। ਤੇ ਹੁਣ ਆਹ ਤੁਹਾਨੂੰ ਦਿਖਾ ਦਿੰਨੇ ਹਾਲਾਤ ਜਿਹੜੇ ਇੱਥੇ ਦਿਨ ਵੇਲੇ ਜਿਹੜੇ ਚਲਾਨ ਕੱਟੇ ਜਾਂਦੇ ਆ। ਤੇ ਹੁਣ ਆ ਜਿਹੜੇ ਇਹਨਾਂ ਵਾਸਤੇ ਜਿਹੜੇ ਪੁਲਿਸ ਮੁਲਾਜ਼ਮ ਜਿਨ੍ਹਾਂ ਵੱਲੋਂ ਬਣਾਏ ਗਏ ਆ ਇਹ, ਆ ਤੁਸੀਂ ਦੇਖ ਸਕਦੇ ਹੋ। ਤੇ ਇੱਥੇ ਵੀ ਇਸ ਟਾਈਮ ਜਿਹੜਾ ਸਿਰਫ ਖਾਲੀ ਹੀ ਨਜ਼ਰ ਆ ਰਿਹਾ। ਤੇ ਆ ਇੱਥੇ ਵੀ ਜਿਹੜਾ ਇੱਕ ਤਾਲਾ ਲੱਗਾ ਪਿਆ ਵਾ ਤੇ ਸਿਰਫ ਅੰਦਰ ਤਸਵੀਰਾਂ ਦਿਖਾ ਦਿੰਨੇ ਤੁਹਾਨੂੰ। ਤੇ ਸਿਰਫ ਜਿਹੜੀਆਂ ਕੁਰਸੀਆਂ ਹੀ ਅੰਦਰ ਨਜ਼ਰ ਆ ਰਹੀਆਂ ਤੇ ਇੱਕ ਵਾਟਰ ਕੂਲਰ ਅੰਦਰ ਨਜ਼ਰ ਆ ਰਿਹਾ, ਪਰ ਪੁਲਿਸ ਮੁਲਾਜ਼ਮ ਇੱਥੇ ਜਿਹੜਾ ਕੋਈ ਨਜ਼ਰ ਨਹੀਂ ਆ ਰਿਹਾ। ਦੋਸਤੋ, ਹੈਰਾਨਗੀ ਦੀ ਗੱਲ ਆ, ਦਿਨ ਵੇਲੇ ਜਿਹੜਾ ਪੁਲਿਸ ਮੁਲਾਜ਼ਮ ਸਾਨੂੰ ਇੰਨੇ ਦਿਖਦੇ ਆ ਤੇ ਰਾਤ ਵੇਲੇ ਜਿਹੜੇ ਪੁਲਿਸ ਮੁਲਾਜ਼ਮ ਜਿਹੜੇ ਕਿੱਥੇ ਚਲੇ ਜਾਂਦੇ ਆ? ਇਹ ਦੋਸਤੋ, ਮੈਂ ਤੁਹਾਡੇ ਕੋਲੋਂ ਵੀ ਸਵਾਲ ਜਿਹੜਾ ਪੁੱਛਣਾ ਚਾਹੁੰਦਾ ਵਾਂ ਕਿ ਰਾਤ ਵੇਲੇ ਜਿਹੜੇ ਪੁਲਿਸ ਮੁਲਾਜ਼ਮ ਜਿਹੜੀ ਕਿੱਥੇ ਡਿਊਟੀ ਲੱਗ ਜਾਂਦੀ ਉਹਨਾਂ ਦੀ, ਕਿ ਜਿਹੜਾ ਇਹ ਜਿਹੜਾ ਨਜ਼ਰ ਨਹੀਂ ਆਉਂਦੇ ਚੌਂਕਾਂ ਦੇ ਵਿੱਚ। ਤੇ ਆਹ ਹਾਲਾਤ ਆ ਤੁਹਾਡੇ ਜਲੰਧਰ ਦੇ, ਕਿਸ ਤਰ੍ਹਾਂ ਜਿਹੜਾ ਜਲੰਧਰ ਦੇ ਜਿਹੜੇ ਫੈਸਟੀਵਲ ਹੋ ਗਏ, ਫੈਸਟੀਵਲਾਂ ਦੇ ਦਿਨਾਂ ਦੇ ਵਿੱਚ ਜਿਹੜੇ ਜਲੰਧਰ ਦੇ ਵਿੱਚ ਹਾਲਾਤ ਦੇਖ ਲਓ ਤੁਸੀਂ, ਕੋਈ ਵੀ ਪੁਲਿਸ ਪ੍ਰਸ਼ਾਸਨ ਜਿਹੜਾ ਪੁਲਿਸ ਮੁਲਾਜ਼ਮ ਜਿਹੜਾ ਇੱਥੇ ਨਹੀਂ ਆਂਦਾ ਨਜ਼ਰ। ਤੇ ਦਿਨ ਵੇਲੇ ਜਿਹੜੇ ਇੱਥੇ ਚਲਾਨ ਜਿਹੜੇ ਕੱਟੇ ਜਾਂਦੇ ਤੇ ਹੁਣ ਤੁਹਾਡੇ ਸਾਹਮਣੇ ਹੀ ਆ, ਕੋਈ ਵੀ ਮੁਲਾਜ਼ਮ ਜਿਹੜਾ ਇੱਥੇ ਨਹੀਂ ਨਜ਼ਰ ਆ ਰਿਹਾ। ਕੈਮਰਾਮੈਨ ਰਾਜੂ ਦੇ ਨਾਲ ਸਨੀ ਸੋਤਾ ਦੀ ਖਾਸ ਰਿਪੋਰਟ।